ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਿਖਾਂਗੇ ਟਾਈਟਲ ਵਿੱਚ, ਉੱਪਰਲੀ ਸਾਈਡ ਲਿਖਾਂਗੇ ਭਰਾ, ਠੀਕ ਹੈ ਨਾ। ਕਈ ਵਾਰ ਸੇਲ ਹੋ ਜਾਂਦੀ ਨਾ, ਫਿਰ ਆਪਾਂ ਉਹ ਨੰਬਰ ਤੇ ਨਾ ਲਿਖ ਦਿੰਦੇ ਹੁੰਦੇ ਵੀ ਸੇਲ ਹੋ ਗਈ ਹਨਾ, ਕਿਉਂਕਿ ਬਾਈਆਂ ਨੂੰ ਬਾਹਲੇ ਫੋਨ ਆਉਂਦੇ, ਫਿਰ ਬਾਈ ਪਰੇਸ਼ਾਨ ਹੁੰਦਾ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮੋਹਣਾ ਜੀ।
ਪਿੰਡ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ ਜੀ, ਆਪਣੇ ਕੋਲ ਕਿੰਨੀਆਂ ਗਾਵਾਂ ਅੱਜ?
ਆਪਣੇ ਕੋਲ ਦੋ ਗਾਈਆਂ ਜੀ।
ਠੀਕ ਹੈ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਜੀ ਤਾਜੀ, ਅਜੇ ਘੰਟਾ ਕੁ ਹੋਇਆ ਸੂਈ ਹੈ ਗਾਂ।
ਹਾਲੇ ਜੇਰ ਲਮਕੀ ਜਾਂਦੀ ਆ?
ਜੇਰ ਲਮਕੀ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ ਜੀ ਦੇਖ ਲਓ ਜੀ, ਥਣ ਅਡਰ ਉਡਰ ਬਹੁਤ ਵਧੀਆ।
ਠੀਕ ਹੈ।
ਕਰਮ ਵਾਲੀ ਦਾ ਠੰਡੀ ਸੀਲ ਹੈ ਜੀ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਆ। ਤੇ ਰੇਟ ਰੂਟ ਭਰਾ ਜਾਇਜ਼ ਆ?
ਰੇਟ ਆਪਣੇ ਜਾਇਜ਼ ਹੀ ਹੁੰਦੇ ਆ, ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਲੂਵਾ ਬਹੁਤ ਘੈਂਟ ਆ। ਬੱਚਾ ਭਰਾ?
ਵੱਛਾ ਜੀ।
ਬੱਚੇ ਨੂੰ ਜਨਮ ਦਿੱਤਾ। ਠੀਕ ਹੈ ਜੀ। ਲਓ ਭਰਾ, ਤੋਰ ਦੋ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ, ਠੀਕ ਹੈ ਨਾ। ਬਾਕੀ ਬਾਈ ਧਾਰਾਂ ਵੀ ਮਾਰ ਦੋਗੇ?
ਹਾਂਜੀ, ਮਾਰ ਦਾਂਗੇ।
ਮਾਰ ਦੋ, ਮਾਰ ਦੋ।
ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ। ਤੋਰ ਦੋ ਮਾੜਾ ਜਿਹਾ। ਚੱਲ। ਲਓ ਜੀ, ਥੋੜਾ ਜਿਹਾ ਬੱਚੇ ਦਾ ਕਰਦੇ ਆ, ਤਾਜੀ ਸੂਈ ਵਾਲੇ, ਜੇਰ ਲਮਕੀ ਜਾਂਦੇ ਤੁਹਾਡੇ ਸਾਹਮਣੇ। ਬਾਈ ਘੰਟਾ ਕੁ ਹੋਇਆ ਸੂਈ ਨੂੰ?
ਹਾਂਜੀ।
ਲਿਓ, ਮੋੜ ਲਿਓ, ਮੋੜ ਲਿਓ। ਠੀਕ ਹੈ ਜੀ, ਬਸ ਤੋਰੀ ਦਿਖਾਉਣੇ ਨੇ। ਲਓ ਜੀ, ਕਿਉਂ ਜਾਨਵਰ ਬੱਚੇ ਦਾ ਕਰ ਜਾਂਦਾ ਥੋੜਾ ਜਿਹਾ।
ਬਾਕੀ
ਲਓ ਜੀ, ਬਾਈ ਧਾਰਾਂ ਮਾਰਦਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਦੂਜੇ ਦੀ ਮਾਰ ਦਿਓ ਬਾਈ ਦੋਨੋਂ। ਲਓ ਜੀ, ਠੀਕ ਹੈ, ਠੀਕ।
ਇਹਦਾ ਜੀ ਆਪਾਂ 3 ਕਿਲੋ ਬੋਲਾ ਦਾ ਚੋਤਾ।
ਠੀਕ ਹੈ ਜੀ।
ਬਾਕੀ ਬੱਚੇ ਨੂੰ ਵੀ ਪਿਆਇਆ।
ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ ਨੇ ਐ ਲਾ ਲਓ ਵੀ 12 ਲੀਟਰ ਖੁੱਲ੍ਹਾ ਦੁੱਧ ਦਿੱਤਾ ਹੈ।
ਠੀਕ ਹੈ ਜੀ।
ਹਜੇ ਕੋਈ ਜਵਾਨ ਵੱਛੀ ਹੈ ਜੀ, ਅਭੀ ਦੰਦੋਂ ਵੀ ਠੀਕ ਹੈ।
ਠੀਕ ਹੈ ਜੀ।
ਤੇ ਹੁਣ ਐਤਕੀਂ 13, 14, 14 ਕਿਲੋ ਦੁੱਧ ਦੇਣ ਦੀ ਸੰਭਾਵਨਾ ਹੈ।
ਠੀਕ ਹੈ ਜੀ, ਥਣ ਬਹੁਤ ਸੋਹਣਾ।
ਬਾਕੀ ਠੰਡੀ ਸੀਲ, ਤੁਸੀਂ ਥਣ ਦੇਖੋ ਜੀ ਬਾਈ।
ਠੀਕ ਹੈ ਜੀ।
ਲੱਖ ਰੁਪਏ ਵਾਲੀ ਗਾਂ ਨੂੰ ਨਹੀਂ ਲੱਗਦਾ।
ਠੀਕ ਹੈ ਜੀ, ਠੀਕ।
ਇਹਦਾ ਦੁੱਧ ਵੀ ਮਹੀਂਆਂ ਵਰਗਾ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸੀਲ ਠੰਡੀ ਦੇਖ ਲਓ ਜੀ।
ਬਈ ਜਾਇਜ਼ ਹੀ ਕਰੇਗਾ ਮੁੱਲ ਆਪਾਂ।
ਮਖਾ ਜੀ, ਵਹਿੜ ਕੋਈ ਬੰਦਾ ਮੰਗ ਲੇ, ਆਪਾਂ ਜੀ ਦਿਲੋਂ ਵਹਿੜ ਦਵਾਂਗੇ, ਇਹੋ ਜੀ ਵਹਿੜ ਘਰ ਘਰ ਨਹੀਂ ਖੜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੂਜੀ ਜੀ, ਇਹ ਚੋਲੀ ਸੀ ਗਾਂ।
ਹਾਂਜੀ।
10 ਕਿਲੋ ਦੁੱਧ ਹੈ।
ਹਾਂਜੀ।
ਤੇ ਅਗਲਾ ਸਵੇਰੇ ਇਹ 7 ਵਜੇ ਚੋਈ ਹੈ।
ਠੀਕ ਹੈ ਜੀ।
ਅਗਲਾ ਆਪਦੀ ਤਸੱਲੀ ਕਰਕੇ ਦੋ ਟਾਈਮ ਚੋ ਕੇ, ਰਹਿਣ ਦਾ ਇੰਤਜ਼ਾਮ ਹੈਗਾ।
ਹਾਂਜੀ।
ਰੋਟੀ ਪਾਣੀ ਜਿਹੇ ਆਪ ਖਾਂਦੇ ਆ।
ਠੀਕ ਹੈ ਜੀ।
ਤੇ ਚੋ ਕੇ ਲੈ ਕੇ, ਮਗਰ ਇਹਦੇ ਵੱਛਾ ਜੀ।
ਮਗਰ ਵੱਛਾ।
ਇਹ 20 ਕੁ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ ਜੀ।
ਇਹ ਵੀ ਗਾਂ ਠੰਡੀ ਸੀਲ ਦੇਖੋ।
ਹਾਂਜੀ।
ਨਹੀਂ ਚੋਈ ਵੀ ਗਾਂ ਹੈ ਜੀ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਚਵਾਈ ਚੂਈ ਇਹਦੀ ਵੀ ਬਹੁਤ ਚੰਗੀ ਲੱਗੀ, ਲਓ ਜੀ।
ਠੀਕ ਹੈ ਜੀ। ਲਓ ਭਰਾ। ਠੀਕ ਹੈ ਜੀ।
ਲਓ ਜੀ।
ਮਗਰਲੇ ਤੋਂ ਮਾਰ ਲਓ।
ਠੀਕ ਹੈ ਜੀ।
ਆਹ ਦੇਖੋ ਜੀ, ਉਹਦੀ ਪਿਸ਼ਾਬ ਕਰਨ ਲੱਗ ਗਈ।
ਠੀਕ ਹੈ ਜੀ।
ਤੋਰ ਕੇ ਦਿਖਾ ਦਾਂ ਜੀ।
ਤੋਰ ਦੋ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਤੇ 10 ਲੀਟਰ ਦੁੱਧ ਆ ਬਾਈ?
ਹਾਂ, 10 ਲੀਟਰ ਜੀ, ਹੁਣ 7 ਵਜੇ ਤਾਂ ਚੋਈ ਆ।
ਠੀਕ ਹੈ ਜੀ, ਮਗਰ ਬੱਸਾ ਹੈ।
ਹਾਂਜੀ।
ਬਾਈ, ਰੇਟ ਇਹਦਾ ਜਾਇਜ਼ ਆ?
ਰੇਟ ਇਹਦਾ ਵੀ ਜਾਇਜ਼ ਹੈ, ਖਾਣ ਪੀਣ ਨੂੰ ਇਹ ਖੁੱਲੀ ਆ ਜੀ।
ਹਾਂਜੀ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਢਿੱਲਾ ਢੁੱਲਾ ਕਰਮ ਵਾਲੇ ਦੇ ਬਹੁਤ ਆ। ਠੀਕ ਹੈ।
ਆਥਣੇ ਬਹੁਤ ਬਣਦੀ ਹੈ ਜੀ ਮੌਕੇ ਤੇ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਬਾਈ ਦਾ ਪੁਲ ਦੇ ਕੋਲ ਹੀ ਘਰ ਆ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਲੋ ਜੀ, ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ, ਓਕੇ ਬਾਈ।